ਕਿੰਗੀ ਸਾਰਡਿੰਗ ਤੇ ਬਹੁਤ ਹੋਈ ਹੈ ਜਿੰਮੇਦਾਰ ਸਮਝ ਲੈ ਕਿਉਂ ਨਹੀਂ ਸੀ ਮੇਰਾ ਸਮਝ ਲੈ ਕੇ ਵੀ ਜਾ ਰਹੀ ਸੀ ਇੱਥੇ ਅਗਰ 1 ਰੁਪਿਆ ਕਮਾ ਲੋਗੇ ਕਿਸੇ 2000 ਦੀ ਥੱਗੀ ਕਰ ਲੋਗੇ ਪਰ ਸਬੂਨ 1 ਰੁਪਿਆ ਜਾਉਣਾ ਜੇ 25 ਬੱਬਈ ਬਸ ਇਹ ਮੈਨੇ ਜੋ ਆਪ ਬਾਬਾ ਆਪੇ ਕਰਾ ਰਹੇ ਤੇ ਬੱਚੀ ਸਾਡੀ ਮੈਨੇਜ ਕਰ ਰਹੀ ਹੈ ਹੁਣ ਇੱਥੇ ਲੈ ਕੇ ਉਹਨੇ ਤਾਂ ਵੀ ਸਾਡੀ ਪਰੇਸ਼ਾਨੀ ਹੈ ਘਰ ਛੱਡ ਕੇ ਉਹਨੇ ਤਾਂ ਵੀ ਸਾਨੂੰ ਫਿਕਰ ਲੱਗਿਆ ਰਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਮਨਦੀਪ ਕੌਰ ਹੈ ਕੀ ਲੰਬੀ ਜੀ ਫਰਦੂਸ ਲੰਬੀ ਤੁਹਾਡੇ ਘਰ ਵਾਲਾ ਮੈਂ ਲਗਾਨੀ ਆ ਖਾਣ ਪੀਣ ਦਾ ਸੈਟਾ ਜਿੱਚ ਜਿੱਚ ਮਨਚੂਰੀਅਨ ਵਾਲੇ ਛੋਲੇ ਨੇ ਸਪੈਸ਼ਲ ਮੇਰੀ ਡਿਸ਼ ਆ ਮਨਚੂਰੀਅਨ ਤਾਂ ਤੁਸੀਂ ਬਹੁਤ ਖਾਦੇ ਨੇ ਪਰ ਮੇਰੇ ਕੋਲ ਮਨਚੂਰੀਅਨ ਵਾਲੇ ਛੋਲੇ ਨੇ ਤੇ ਨਾਲ ਮਸਾਲੇ ਵਾਲਾ ਰਾਜਮਾ ਨਾਲ ਚੌਲ ਨਾਲ ਚਟਨੀ ਨਾਲ ਫੁਲਕਾ ਬਾਂਹ ਕੋ ਆਂਦੀ ਹੈ ਜੀ ਇੰਨੀ ਕਿ ਤੱਕ ਕੰਟੀ ਪਹੁੰਚਦੀ ਹੁੰਦੀ ਕੋਈ ਤੰਗੀ ਸਟਾਰਟਿੰਗ ਤੇ ਬਹੁਤ ਹੋਈ ਹੈ ਜਿੰਮੇਦਾਰ ਸਮਾਨ ਲੈ ਕੇ ਹੁੰਦੀ ਸੀ ਮੇਰਾ ਸਮਾਨ ਲੈ ਕੇ ਵੀ ਜਾ ਰਹੀ ਸੀ ਪਰ ਜਦੋਂ ਦੀ ਮੇਰੀ ਵੀਡੀਓ ਪੈਣੀ ਚાલુ ਹੋਈ ਹੈ ਕੰਮ ਵਧੀਆ ਢੇ ਸਾਡਾ ਕੰਮ ਥੋੜਾ ਬਹੁਤ ਬਾਬੇ ਨੇ ਚਲਾਇਆ ਗਰਮੀ ਤੇ ਕੀ ਗਰਮੀ ਤੇ ਬਹੁਤ ਹੈ ਪਰ ਇਹ ਹੈ ਕਿ ਸਕੂਨ ਹੈ ਆਪਣੇ ਕੰਮ ਤੇ ਗਰਮੀ ਤੇ ਹੈ ਕਿ ਘਰ ਚਲੋ ਸ਼ਾਮ ਨੂੰ ਗਏ ਥੋੜਾ ਰੈਸਟ ਕਰ ਹੀ ਲਿਆ ਪਰ ਆਏ ਕਿ ਆਪਣਾ ਕੰਮ ਹੈ ਗਰਮੀ ਬਰਦਾਸ਼ਤ ਨਹੀਂ ਹੁੰਦੀ ਬਹੁਤ ਗਰਮੀ ਹੁੰਦੀ ਹੈ ਤੇ ਲੇਕਿਨ ਆਪਣੇ ਕੰਮ ਤੇ ਸਕੂਨ ਹੁੰਦਾ ਕੀ ਕਿਤਾ ਕਰਦੀਏ ਜੋ ਕਰੀ ਬਹੁਤ ਘੰਟੇ ਘੰਟੇ ਬਾਅਦ ਮੈਂ ਫੋਨ ਕਰਦੀ ਆ ਉਹਨੂੰ ਪੁੱਛਦੀ ਆ ਬੇਟੇ ਕੀ ਕਰ ਰਿਆਂ ਕੀ ਨਹੀਂ ਕਰ ਰਿਆਂ ਟੈਨਸ਼ਨ ਤੇ ਬਹੁਤ ਹੁੰਦੀ ਆ ਕਿਸੇ ਟਾਈਮ ਤੇ ਉਲਟਾ-ਫਲਟ ਵੀ ਹੋ ਰੰਦਾ ਕੰਮ ਕਰਦੇ ਕਰਦੇ ਟੈਨਸ਼ਨ ਨਹੀਂ ਹੁੰਦੀ ਉਹਦੀ ਕਰਦੀ ਅਪੀਲ ਕਰਦੀ ਕਿ ਕਿ ਸੰਭਲ ਬਸ ਆਈਏ ਕਿ ਅਪੀਲ ਕਰਦੇ ਆ ਕਿ ਆਡਾ ਸਾਥ ਦੋ ਪ੍ਰੋਪਰ ਤਰੀਕੇ ਨਾਲ ਕਿ ਅਸੀਂ ਟਾਈਮ ਨਾਲ ਫ੍ਰੀ ਹੋ ਕੇ ਆਪਣੇ ਘਰ ਜਾ ਸਕੀਏ ਆਪਣੀ ਬੇਟੀ ਕੋਲ ਜਿਨਾ ਪ੍ਰਸ਼ਾਸਨ ਲੋਕੀ ਵਿਚਾਰ ਬਸ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਰਕਾਰ ਤੋਂ ਬਸ ਆਈ ਆ ਜੋੜ ਕੇ ਕਿ ਸਾਡੀ ਮਦਦ ਕਰ ਲੈਣ ਸਾਡੀ ਬਸ ਸਾਨੂੰ ਪਰੇਸ਼ਾਨ ਕੋਈ ਨਾ ਕਰੇ ਬਸ ਸਾਡੀ ਮਦਦ ਕਰ ਲੈਣ ਤੋਂ ਅੱਲਾ ਫਤਿਹ ਬਲੋਨਾ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ ਮੇਰਾ ਨਾਮ ਮਨਪ੍ਰੀਤ ਸਿੰਘ ਹੈਗਾ ਜੀ ਆਪਾਂ ਜੀ ਇੱਥੇ ਸ਼ਰਦਾਈ ਦਾ ਪੈਰਾ ਲਾਉਨੇ ਆ ਜੀ ਤੇ ਨਾਲ ਸਾਡੀ ਮੈਡਮ ਮਿਸਿਸ ਹੈਗੀ ਮੇਰੀ ਵਾਈਫ ਹੈਗੀ ਸਿੰਗੜੀ ਮੇਰੀ ਤੇ ਉਹ ਨਾਲ ਛੋਲੇ ਚੌਲ ਮੰਚੂਰੀਅਨ ਵਾਲੇ ਦਾ ਰਾਜਮਾ ਚੌਲ ਦਾ ਕੰਮ ਕਰਦੇ ਜੀ ਆਪਾਂ ਹਾਂਜੀ ਅੱਛਾ ਉੰਗਾਰਾ ਹੁੰਗਾਰਾ ਜੀ ਬਹੁਤ ਜਿਹੜਾ ਵੀਡੀਓ ਪਾਉਣ ਤੋਂ ਬਾਅਦ ਸਾਨੂੰ ਹੁੰਗਾਰਾ ਬਹੁਤ ਵਧੀਆ ਮਿਲਿਆ ਅੰਮ੍ਰਿਤਸਰ ਵਾਲਿਆਂ ਵੱਲੋਂ ਅੰਮ੍ਰਿਤਸਰ ਵਾਸੀਆਂ ਵੱਲੋਂ ਗੁਰੂ ਦੀ ਨਗਰੀ ਜੇ ਬੈਠੇ ਹੋਏ ਆ ਗੁਰੂ ਰਾਮਦਾਸ ਜੀ ਦੇ ਚਰਣਾ ਜੇ ਬੈਠੇ ਆ ਤੇ ਹੁੰਗਾਰਾ ਬਹੁਤ ਵਧੀਆ ਮਿਲਿਆ ਜੀ ਕਿਰਪਾ ਹੋਈ ਗੁਰੂ ਰਾਮ ਰਾਜ ਦੀ ਤੇ ਐਵੇਂ ਦੀ ਕਿਰਪਾ ਬਣਾ ਕੇ ਰੱਖਿਓ ਜੀ ਤੇ ਬਸ ਇਹੀ ਅਸੀਂ ਆਸ ਉਮੀਦ ਕਰਦੇ ਹਾਂ ਬਾਬੇ ਤੋਂ ਵੀ ਤੇ ਆਪਣੀ ਸਾਥ ਸੰਗਤ ਤੋਂ ਵੀ। ਸਰਦਾਈ ਦੇ ਵਿੱਚ ਆਪ ਜੀ ਆਪਾਂ ਜੀ 10-12 ਆਈਟਮਾਂ ਪੈਂਦੀਆਂ ਨੇ ਜਿਸ ਸਮੱਗਰੀ ਪੈਂਦੀ ਹੈ। ਕਾਲੀ ਮਿਰਚ ਹੋਗੀ, ਹਰੀ ਇਲਾਚੀ ਹੋਗੀ, ਸਫੇਦ ਮੁਸਲੀ, ਗੁਲਾਬ ਦੀ ਪੱਤੀਆਂ, ਸੌਂਫ, ਚਾਰੋ ਮਗਜੇ ਖਸਕਾਸ, ਦੋ ਤਰੀਕੇ ਦੇ ਬਦਾਮ ਪੈਂਦੇ ਨੇ, ਵਿਛੋਰੀ ਗਿਰੀ ਦੇ ਮੋਟੀ ਗਿਰੀ। ਤੇ ਉਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਹੁੰਦੀ ਹੈ ਜੋ ਲੋਕੀ ਇਹਦੇ ਸਿਰ ਤੇ ਸਰਦਾਈ ਛਕਦੇ ਨੇ। ਖੰਡ ਪਾਉਂਦੇ ਹੋ, ਮਿਸ਼ਰੀ ਪਾਉਂਦੇ ਹੋ, ਸ਼ੱਕਰ ਪਾਉਂਦੇ ਹੋ। ਆਪਾਂ ਜੀ ਦੇਸੀ ਸ਼ੱਕਰ ਪਾਉਨੇ ਆ ਆਪਣੀ ਪਸੰਨੇ ਸ਼ੱਕਰ। ਤੇ ਉਹ ਸ਼ੱਕਰ ਆਪਾਂ ਇੱਥੇ ਐਡ ਕਰੀ ਦੀ ਆ। ਇਹ ਚੀਜ਼ਾਂ ਸਾਰੀ ਗਰਮ ਹੁੰਦੀ ਆ। ਨਹੀਂ ਜੀ, ਗਰਮ ਹੁੰਦੀਆਂ ਈ ਸ਼ੱਕਰ ਦੀ। ਸਾਰੀ ਚੀਜ਼ਾਂ ਗਰਮ ਹੁੰਦੀਆਂ ਪਰ ਜਦੋਂ ਇਹ ਨਹਿਮਦੇ ਸਰੋਤਰ ਨਾਲ ਤੇ ਜਦੋਂ ਮਿੱਟੀ ਦੇ ਭਾਂਡੇ 'ਚ ਆਪਾਂ ਰਗੜਦੇ ਆ ਇਹਨੂੰ ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਏ ਜੀ। ਜਦੋਂ ਆਪਾਂ ਬਰਫ਼ 'ਪਰ ਪਾ ਕੇ ਵਧੀਆ ਇਹਨੂੰ ਛਾਣਾ-ਛਾਣਾ ਲਾਉਂਦੇ ਆ ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਏ। ਇਹਦਾ ਫਾਇਦਾ ਬਹੁਤ ਹੈਗਾ ਜੀ। ਦਵਾਈ ਦਾ ਕੰਮ ਕਰਦੀ ਏ। ਤੁਸੀਂ ਰੋਜ਼ ਇੱਕ ਗਲਾਸ ਪੀਓਗੇ ਤੁਸੀਂ ਆਪਣੇ ਆਪ ਤੁਹਾਨੂੰ ਇਹ ਫਾਇਦੇ ਮਿਲਣ ਚੱਲੋ ਜਾਣਗੇ। ਕਮਜ਼ੋਰੀ ਹਟਾਊਗੀ ਤੁਹਾਡੀ ਇੱਕ। ਜੋੜੇ ਦਰਦ ਹੁੰਦੇ ਨੇ ਹੋਰ ਬ ਰਾਤ ਮਿਲਦੀ ਇਹਦੇ ਨਾਲ ਸਰੀਰ 'ਚ ਠੰਡ ਪੌਂਦੀ ਏ ਇੱਕ ਤਰੀਕੇ ਦਾ ਆ ਕੰਮ ਹੁੰਦਾ ਜੀ ਇਹਦਾ ਲੱਸੀ ਆਪਾਂ ਪੀਨੇ ਆ ਜਾਂ ਆਪਾਂ ਹੋਰ ਕੋਈ ਕੋਈ ਕੋਲਡ ਡਰਿੰਕ ਵਗੈਰਾ ਪੀਨੇ ਆ ਉਹਾਨੂੰ ਇਨਸਟੈਂਟ ਬਸ ਸਵਾਦ ਦੇ ਰਹਿੰਦੀ ਜਿਵੇਂ ਆ ਜੀ ਐਨਰਜੀ ਆ ਗਈ ਤੇਨੂੰ ਕਿੰਨੀ ਕੀ ਸੰਤੁਸ਼ਟੀ ਮਿਲਦੀ ਅਸੀਂ ਮੈਂ ਕਿ ਕਰਦੇ ਬਹੁਤ ਸੰਤੁਸ਼ਟੀ ਜੀ ਮੈਂ ਕਹਿੰਦਾ ਇਹਦੇ ਵਰਗੀ ਸੰਤੁਸ਼ਟੀ ਨਹੀਂ ਹੈਗੀ ਜੀ ਇੱਥੇ ਅਗਰ 1 ਰੁਪਿਆ ਕਮਾ ਲੋਗੇ ਕਿਸੇ ਤੋਂ 1000 ਦੀ ਠੱਗੀ ਕਰ ਲੋਗੇ ਪਰ ਸਕੂਨ 1 ਰੁਪਏ 'ਚ ਆਉਣਾ ਜੀ 1000 ਰੁਪਏ 'ਚ ਨਹੀਂ ਆਉਣਾ ਮੇਰੀ ਤਾਂ اپੀਲ ਹੀ ਹੈਗੀ ਆਪਣੇ ਸਿੱਖ ਭਰਾਵਾਂ ਨੂੰ ਗੁਰਸਿੱਖ ਬੰਦਿਆਂ ਨੂੰ ਜੋ ਬਾਹਰ ਜਾ ਆਪਣਾ ਕਿਰਤ ਕਰੋ ਕੋਈ ਛੋਟਾ ਮੋਟਾ ਕੰਮ ਕਰੋ ਸੰਗਤ ਸਾਥ ਦਿੰਦੀ ਹੈ ਬਾਬਾ ਸਾਥ ਦਿੰਦਾ ਇੱਕਦਮ ਨਹੀਂ ਤਾਂ ਹੌਲੀ ਹੌਲੀ ਸਾਥ ਮਿਲਦਾ ਸਾਨੂੰ ਵੀ 2-3 ਮਹੀਨੇ ਲੱਗੇ ਨੇ ਤੇ ਸਾਾਨੂੰ ਵੀ ਹੌਲੀ ਹੌਲੀ ਸਾਥ ਮਿਲਿਆ ਜੀ ਲੋਕਾਂ ਨੂੰ ਬੱਚੀ ਬੱਬਾਈ ਬਸ ਇਹ ਮੈਨੇ ਜੋ ਆ ਬਾਬਾ ਆਪੇ ਕਰਾ ਰਹੇ ਤੇ ਬੱਚੀ ਸਾਡੀ ਮੈਨੇਜ ਕਰ ਰਹੀ ਹੈ ਹੁਣ ਉੱਥੇ ਲੈ ਕੇ ਉਹਨੇ ਤਾਂ ਵੀ ਸਾਡੀ ਪਰੇਸ਼ਾਨੀ ਹੈ ਘਰ ਛੱਡ ਕੇ ਉਹਨੇ ਤਾਂ ਵੀ ਸਾਨੂੰ ਫਿਕਰ ਲੱਗਿਆ ਰਹਿੰਦਾ ਪਰ ਇੱਥੇ ਗਰਮੀ ਬੜੀ ਹੈ ਤੇ ਘਰ ਕੱਲਾ ਛੱਡ ਕੇ ਆਉਣੇ ਆ ਤੇ ਉਹ ਚਲੋ ਉਹ ਵੀ ਸਮਝਦੀ ਹੈ ਕਿ ਮੇਰੇ ਮਾਪੇ ਉੱਤੇ ਲੱਗੇ ਹੋਏ ਨੇ ਤੇ ਗਰਮੀ 'ਚ ਬੈਠੇ ਹੋਏ ਨੇ ਤੇ ਕੋਈ ਮੇਰੇ ਵਾਸਤੇ ਅੱਛਾ ਸੋਚ ਰੇ ਨੇ ਅੱਛਾ ਕਰ ਰੇ ਨੇ ਉਹ ਵੀ ਸਾਥ ਦਿੰਦੇ ਘਰੇ ਜੀ ਇਹ ਲੋਕ ਕਰਕੇ ਆਉਨੇ ਆ ਇਹਨੂੰ ਪੱਕਾ ਪੁੱਕਾ ਲਾ ਕੇ ਇਹਦੀਆਂ ਚੀਜ਼ਾਂ ਵਗੈਰਾ ਖਿਡੋਣੇ ਵਗੈਰਾ ਦੇ ਕੇ ਉਹਨੇ ਇੱਕ ਫੋਨ ਦੇ ਗਿਆ ਉਹਨੇ ਆ ਜੋ ਮਿੰਟ ਮਿੰਟ ਅੱਧੇ ਦੇ ਘੰਟੇ ਬਾਅਦ 15 ਮਿੰਟ ਵਿੱਚ ਕਾਲ ਕਰਦੇ ਰਹਿੰਦੇ ਆ ਇਹ ਵੀ ਸਾਨੂੰ ਕਾਲ ਕਰਦੀ ਰਹਿੰਦੀ ਆ ਤੇ ਜਦੋਂ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਵਾਸ਼ਰੂਮ ਜਾਣਾ ਹੁੰਦਾ ਜਾਂ ਫਿਰ ਮੈਂ ਇੱਥੋਂ ਜਾਣਾ ਤੇ ਇਹਨੂੰ ਕਰਾ ਕਰੂ ਕੇ ਫਿਰ ਮੈਂ ਆਉਣਾ ਜੀ ਮਤਲਬ ਮੇਰੇ ਦੋ ਤਿੰਨ ਗੇੜੇ ਮੇਰੇ ਘਰ ਦੇ ਲੱਗ ਜਾਂਦੇ ਨੇ ਜੀ ਆਪਾਂ ਰੈਂਟ ਤੇ ਰਹਿੰਦੇ ਆ ਕੀ ਮਾਲੇ ਤੇ ਜਦੋਂ ਗੁਰੂ ਮਹਾਰਾਜ ਬਖਸ਼ੂਗਾ ਆਪਣਾ ਘਰ ਬਖਸ਼ੂਗਾ ਇਹਦੇ ਫਿਲਹਾਲ ਰੈਂਟ ਤੇ ਚੱਲਦੇ ਆ ਜੀ ਆਪਾਂ ਦੇ